Jagbani ਟੀਵੀ ਦੇਖ ਰਹੇ ਹੋ ਤੁਸੀਂ। ਕੱਲ ਇਤਿਹਾਸਿਕ ਪ੍ਰਸਿੱਧ ਸ਼੍ਰੀ ਕਾਲੀ ਦੇਵੀ ਮੰਦਿਰ ਦੇ ਵਿੱਚ ਯੂਟਿਊਬਰ ਪਾਇਲ ਮਲਿਕ ਅਤੇ ਅਰਮਾਨ ਮਲਿਕ ਜਿਹੜੇ ਨੇ ਆਪਣੀ ਭੁੱਲਾਂ ਬਖਸ਼ਾਉਣ ਦੇ ਲਈ ਆਏ ਸੀਗੇ। ਜਨਤਾ ਦੇ ਵਿੱਚ ਆ ਕੇ ਉਹਨਾਂ ਨੇ ਮਾਫੀ ਮੰਗੀ ਸੀਗੀ, ਮਾਤਾ ਕਾਲੀ ਦੇਵੀ ਦੇ ਮੰਦਿਰ ਦੇ ਵਿੱਚ ਸੇਵਾ ਵੀ ਕੀਤੀ ਸੀ ਜੋ ਉਹਨਾਂ ਨੂੰ ਸਜ਼ਾ ਵਜੋਂ ਮਿਲੀ ਸੀਗੀ। ਤਾਂ ਲੇਕਿਨ ਹੁਣ ਇਸ ਦੇ ਉੱਪਰ ਕਾਫੀ ਵੱਡਾ ਵਿਵਾਦ ਖੜਾ ਹੋ ਰਿਹਾ ਹੈ। ਵੱਖ-ਵੱਖ ਜਿਹੜੇ ਹਿੰਦੂ ਨੇਤਾ ਨੇ ਉਹ ਇਸ ਦੇ ਉੱਪਰ ਸਵਾਲ ਖੜੇ ਕਰ ਰਹੇ ਨੇ ਕਿ ਇਹ ਪੈਸੇ ਲੈ ਕੇ ਮਾਫੀ ਮੰਗਵਾਈ ਗਈ ਹੈ, ਉੱਥੇ ਜਿਹੜੇ ਸੰਸਥਾਵਾਂ ਬੁਲਾਈਆਂ ਗਈਆਂ ਸੀਗੀਆਂ ਉਹਨਾਂ ਦੇ ਕੋਲ ਕੋਈ ਅਧਿਕਾਰ ਹੀ ਨਹੀਂ ਹੈਗਾ ਕਿ ਉਹ ਕਿਸ ਤਰ੍ਹਾਂ ਮਾਫੀ ਮੰਗਵਾ ਸਕਦੇ ਨੇ। ਮਾਤਾ ਭੁਵਨੇਸ਼ਵਰੀ ਗਿਰੀ ਜਿਹੜੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਦੇ ਭੈਣ ਨੇ ਅਤੇ ਉਹਨਾਂ ਤੋਂ ਬਾਅਦ ਹੀ ਸਾਰਾ ਉਹ ਕਰਤਾ ਧਰਤਾ ਨੇ, ਤਾਂ ਉਹਨਾਂ ਨੇ ਜਿਹੜੀ ਹੈ ਉੱਥੇ ਉਹਨਾਂ ਦੀ ਰਹਿਨਮਾਈ ਦੇ ਵਿੱਚ ਹੀ ਮਾਫੀ ਮੰਗਵਾਈ ਗਈ ਸੀਗੀ। ਲੇਕਿਨ ਹੁਣ ਇਸ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ, ਕਹਿੰਦੇ ਕਿ ਕੋਈ ਚੈਰੀਟੇਬਲ ਟਰਸਟ ਦਾ ਮੁਖੀ ਕਿਸ ਤਰ੍ਹਾਂ ਮਾਫੀ ਮੰਗਵਾ ਸਕਦਾ ਹੈ। ਉਸ ਜਗ੍ਹਾ ਦੇ ਉੱਪਰ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ ਸ਼ਿੰਦੇ ਗਰੁੱਪ ਦੇ ਜਿਹੜੇ ਹਰੀ ਸਿੰਗਲਾ ਹੋਣੀ ਵੀ ਮੌਜੂਦ ਸੀਗੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰਕਾਰ ਕਿਸ ਤਰ੍ਹਾਂ ਉਹ ਮਾਫੀ ਮੰਗਵਾਈ ਗਈ ਸੀਗੀ, ਕੀ ਸਾਰਾ ਕੁਝ ਐਪੀਸੋਡ ਹੋਇਆ ਸੀਗਾ, ਕਿਉਂਕਿ ਹੁਣ ਕਾਫੀ ਵੱਡੇ ਸਵਾਲ ਖੜੇ ਹੋ ਰਹੇ ਨੇ। ਸਿੰਗਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਕੱਲ ਕੀ ਕੁਝ ਹੋਇਆ ਸੀ, ਕੱਲ ਦੇ ਸਾਰੇ ਦਿਨ ਦੇ ਵਿੱਚ ਕਿਸ ਤਰ੍ਹਾਂ ਟਾਈ ਅਪ ਹੁੰਦਾ ਹੈ ਅਰਮਾਨ ਮਲਿਕ ਉਹਨਾਂ ਦੇ ਨਾਲ?
ਜੈ ਮਾਤਾ ਦੀ। ਮੈਂ ਸਾਰਿਆਂ ਨੂੰ ਪ੍ਰੋਪਰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਹਿੰਦੂ ਤਖਤ ਦਾ ਗਠਨ ਹੈ ਉਹ ਬ੍ਰਹਮਲੀਨ ਸ਼੍ਰੀ ਸ਼੍ਰੀ 108 ਜਗਤ ਗੁਰੂ ਪੰਚਾਨੰਦ ਗਿਰੀ ਜੀ ਦੁਆਰਾ ਔਰ ਮੇਰੇ ਦੁਆਰਾ ਕੀਤਾ ਗਿਆ ਸੀ। ਔਰ ਉਸ ਦੇ ਵਿੱਚ ਇਹੀ ਚੀਜ਼ਾਂ ਸੀਗੀਆਂ, ਉਹਦੇ ਵਿੱਚ ਬਹੁਤ ਸੰਗਠਨ ਸ਼ਾਮਲ ਸੀਗੇ। ਕਹਿੰਦਾ ਉਸ ਦਾ ਗਠਨ ਇਸੇ ਲਈ ਕੀਤਾ ਗਿਆ ਸੀ ਕਿ ਹਿੰਦੂ ਸਮਾਜ ਦੇ ਵਿੱਚ ਕੋਈ ਵੀ ਤਰੁੱਟੀ ਪਾਈ ਜਾਵੇ ਤਾਂ ਤਖਤ ਫੈਸਲਾ ਕਰੂਗਾ। ਉਸੇ ਤਰ੍ਹਾਂ ਕਹਿੰਦਾ ਜਦੋਂ ਹੁਣ ਇਹ ਅਰਮਾਨ ਮਲਿਕ ਤੇ ਪਾਇਲ ਮਲਿਕ ਵਾਲੀ ਵੀਡੀਓ ਆਈ ਤਾਂ ਉਸੇ ਨਾਲ ਸੰਬੰਧਿਤ ਸ਼ਿਵ ਸੈਨਾ ਹਿੰਦ ਔਰ ਹਿੰਦੂ ਸੁਰੱਖਿਆ ਸਮਿਤੀ ਦੇ ਦੀਪਾਂਸ਼ੂ ਸੂਦ ਜੀ ਨੇ ਕੰਪਲੇਂਟ ਕੀਤੀ। ਕੰਪਲੇਂਟ ਦੇ ਬਾਅਦ ਜਦੋਂ ਕਾਰਵਾਈ ਹੋਣ ਲੱਗੀ ਤਾਂ ਅਰਮਾਨ ਮਲਿਕ ਤੇ ਪਾਇਲ ਮਲਿਕ ਨੇ ਉਹਨਾਂ ਨੂੰ ਕੰਟੈਕਟ ਕੀਤਾ। ਸਾਡੇ ਜਿਹੜੇ ਅੱਜ ਕਹਿੰਦਾ ਦੀਦੀ ਹੈ, ਕਹਿੰਦਾ ਜਗਤ ਗੁਰੂ ਪੰਚਾਨੰਦ ਗਿਰੀ ਦੀ ਭੈਣ ਹੈ ਤੇ ਉਹਨਾਂ ਦੇ ਗੱਦੀ ਦੇ ਉੱਪਰ ਵਿਰਾਜਮਾਨ ਹੈ, ਉਹਨਾਂ ਨੂੰ ਕੰਟੈਕਟ ਕੀਤਾ ਤਾਂ ਉਹਨਾਂ ਦਾ ਮੈਨੂੰ ਫੋਨ ਆਇਆ ਵੀ ਏਦਾਂ ਕਰਕੇ ਵੀ ਪਾਇਲ ਮਲਿਕ ਤੇ ਅਰਮਾਨ ਮਲਿਕ ਜਿਹੜੇ ਆਪਣੀ ਗਲਤੀ ਰਿਅਲਾਈਜ਼ ਕਰਨਾ ਚਾਹੁੰਦੇ ਆ ਔਰ ਕੋਈ ਸਰਕਮਸਟੈਂਸਿਸ ਐਸੇ ਬਣੇ ਵੀ ਜਿਹਦੇ ਵਿੱਚ ਉਹ ਵੀਡੀਓ ਪੈ ਗਈ। ਸਾਡੀ ਉਹਨਾਂ ਦੇ ਆਉਣ ਤੋਂ ਪਹਿਲਾਂ ਪ੍ਰੋਪਰ ਕਹਿੰਦਾ 10-15 ਸੰਗਠਨਾਂ ਦੀ ਆਪਸ ਵਿੱਚ ਬਹਿ ਕੇ ਡਿਸਕਸ਼ਨ ਹੋਈ ਕਿ ਉਹ ਲੜਕੀ ਕਹਿੰਦੀ ਹੈ ਕਿ ਮੇਰੀ ਬੇਟੀ ਜਿਹੜੀ 2-3 ਸਾਲ ਦੀ ਹੈ ਵੀ ਉਹ ਕਾਲੀ ਮਾਤਾ ਨੂੰ ਬਹੁਤ ਮੰਨਦੀ ਹੈ, ਮੈਂ ਉਸ ਨੂੰ ਖੁਸ਼ ਕਰਨ ਦੇ ਲਈ ਉਹ ਡਰੈਸ ਜਿਹੜੀ ਹੈ ਪਾਈ ਸੀਗੀ, ਕਹਿੰਦਾ ਮੇਰਾ ਹੋਰ ਕੋਈ ਮੋਟਿਵ ਨਹੀਂ ਸੀਗਾ। ਕਹਿੰਦਾ ਉਹ ਚੀਜ਼ ਨੂੰ ਅਸੀਂ ਓਪਨ ਮੀਡੀਆ ਦੇ ਨੂੰ ਸਾਰੇ ਨੂੰ ਬੁਲਾ ਕੇ, ਤਕਰੀਬਨ ਉੱਥੇ 15 ਸੰਗਠਨ ਵੀ ਸੀਗੇ, ਸਾਰਿਆਂ ਨੇ ਫੈਸਲਾ ਕੀਤਾ ਵੀ ਠੀਕ ਹੈ, ਕਿਉਂਕਿ ਸਾਡੇ ਸਨਾਤਨ ਦਾ ਕਲਚਰ ਹੈ, ਸਨਾਤਨ ਧਰਮ ਦਾ, ਕਿ ਜਿਹੜਾ ਗੁਨਾਹ ਮਾਫ ਕਰਨ ਯੋਗ ਹੈ ਉਹ ਮਾਫ ਕਰਨ ਚ ਦੇਣਾ ਚਾਹੀਦਾ, ਜਿਹੜਾ ਸਾਡੇ ਭਗਵਾਨ ਦੀ ਸ਼ਰਨ ਦੇ ਵਿੱਚ ਆ ਕੇ ਆਪਣੀ ਮਾਫੀ ਮੰਨ ਲਵੇ ਤੇ ਪਛਤਾਵਾ ਕਰ ਲਵੇ। ਉਹਦੇ ਲਈ ਅਸੀਂ ਫੈਸਲਾ ਕੀਤਾ ਵੀ ਇਹਨਾਂ ਨੂੰ ਭਾਂਡੇ ਮਾਂਜਣ ਦੀ ਸੇਵਾ, ਲੰਗਰ ਵਰਤਾਨ ਦੀ ਸੇਵਾ ਲਾ ਕੇ ਪਬਲਿਕਲੀ ਮਾਫੀ ਮੰਗਾਵਾਂਗੇ। ਤੁਸੀਂ ਉਹਦੇ ਵਰਡ ਸੁਣੋ, ਉਹਨੇ ਕੀ ਕਿਹਾ। ਸਮੂਹ ਹਿੰਦੂਆਂ ਤੋਂ, ਸਮੂਹ ਹਿੰਦੂ ਸੰਗਠਨਾਂ ਤੋਂ, ਸਮੂਹ ਕਾਲੀ ਦੇ ਭਗਤਾਂ ਤੋਂ ਮੈਂ ਮਾਫੀ ਮੰਗਦੀ ਹਾਂ ਔਰ ਜੋ ਸਜ਼ਾ, ਧਾਰਮਿਕ ਸਜ਼ਾ ਹਿੰਦੂ ਤਖਤ ਦੁਆਰਾ ਲਾਈ ਜਾਊਗੀ, ਉਹ ਮੈਨੂੰ ਮਨਜ਼ੂਰ ਹੋਊਗੀ। ਸਜ਼ਾ ਸੁਣਾਉਣ ਤੋਂ ਬਾਅਦ ਜਦੋਂ ਸਾਡੇ ਜਗਤ ਗੁਰੂ ਵਿਸ਼ਾਨੰਦ ਗਿਰੀ ਜੀ ਨੇ ਉਸ ਨੂੰ ਸਜ਼ਾ ਸੁਣਾ ਕੇ ਉਹਨੂੰ ਪੁੱਛਿਆ ਵੀ ਤੈਨੂੰ ਮਨਜ਼ੂਰ ਹੈ, ਤਾਂ ਉਸਨੇ ਕਿਹਾ ਮੈਨੂੰ ਮਨਜ਼ੂਰ ਹੈ। ਤੇ ਉਸ ਤੋਂ ਬਾਅਦ ਬਕਾਇਦਾ ਉਸਨੇ ਕਹਿੰਦਾ ਸਜ਼ਾ ਭੁਗਤੀ ਜੀ। ਇਸ ਕਰਕੇ ਦੇਖੋ, ਅਸੀਂ ਕਿਸੇ ਨੂੰ, ਅਸੀਂ ਸਾਡਾ ਦਿਲ ਕੀਤਾ, ਅਸੀਂ ਉਹਦੀ ਮਜਬੂਰੀ ਨੂੰ ਸਮਝਿਆ, ਅਸੀਂ ਸਨਾਤਨੀ ਹਾਂ, ਅਸੀਂ ਮਾਫ ਕਰਤਾ, ਕਿਉਂਕਿ ਮਾਫੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ। ਪਹਿਲਾਂ ਮਾਸਟਰ ਸਲੀਮ ਨੂੰ ਵੀ ਮਾਫੀ ਦਿੱਤੀ ਗਈ ਕਾਲੀ ਮਾਤਾ ਮੰਦਿਰ 'ਚ ਹੀ। ਹਾਂਜੀ, ਉਹ ਕਿਉਂ ਦਿੱਤੀ? ਕਹਿੰਦੇ ਗੰਗਾ ਜਲ ਪਿਲਾਇਆ ਜੀ, ਜਨੇਊ ਬੰਨਿਆ ਜੀ, ਫਿਰ ਕੰਬਣੀ ਬੰਨੀ ਜੀ। ਉਹ ਯਾਰ, ਇਹ ਕੰਪੀਟੀਸ਼ਨ ਹਿੰਦੂ ਧਰਮ ਅਡਾਪਟ ਕਰਾਉਣ ਦਾ ਥੋੜਾ ਚੱਲ ਰਿਹਾ ਸੀ। ਮਾਸਟਰ ਸਲੀਮ ਨੇ ਹਿੰਦੂ ਧਰਮ ਅਡਾਪਟ ਕਰਕੇ ਗਿਆ ਸੀ ਉੱਥੇ? ਉਹ ਜਿਹੜੀ ਤੁਸੀਂ ਉਹਦੇ ਖੰਮਣੀ ਬੰਨਤੀ, ਕਲਾਵਾ ਬੰਨਤਾ, ਉਹਨੂੰ ਗੰਗਾ ਜਲ ਪਿਲਾਤਾ। ਇਹ ਤਾਂ ਉਹ ਪਸ਼ਚਾਤਾਪ ਕਰਨ ਆਇਆ ਸੀ। ਪਸ਼ਚਾਤਾਪ ਦੇ ਵਿੱਚ ਅਸੀਂ ਅਗਲੇ ਦਾ ਧਰਮ ਤਬਦੀਲ ਨਹੀਂ ਕਰਾ ਸਕਦੇ, ਨਾ ਸਾਨੂੰ ਕੋਈ ਹੱਕ ਹੈ। ਆਪਣੇ ਹਿੰਦੂਆਂ ਨੂੰ ਹੀ ਸਾਂਭ ਲਈਏ ਅਸੀਂ, ਇਹੀ ਬਹੁਤ ਹੈ ਵੀ ਹਿੰਦੂਆਂ ਦੀ ਕਨਵਰਸ਼ਨ ਨਾ ਆਉਣ ਦਈਏ। ਜਿਹੜਾ ਧਰਮ ਪਰਿਵਰਤਨ ਹਿੰਦੂ ਔਰ ਸਿੱਖਾਂ ਦਾ ਹੋ ਰਿਹਾ, ਸਮਝੇ, ਅਸੀਂ ਉਸ ਨੂੰ ਰੋਕ ਲਈਏ। ਕਹਿੰਦਾ ਅਸੀਂ ਦੂਜੇ ਪਾਸੇ ਲੋਕਾਂ ਦੇ ਵਿੱਚ ਗਲਤਫਹਿਮੀ ਨਾ ਫੈਲਾਈਏ ਵੀ ਅਸੀਂ ਗੰਗਾ ਜਲ ਪਿਲਾ ਕੇ ਮਾਫੀ ਮੰਗਾਉਂਦੇ ਆ ਜੀ, ਅਸੀਂ ਖੰਮਣੀ ਬੰਨ੍ਹ ਕੇ, ਅਸੀਂ ਤਿਲਕ ਲਾ ਕੇ ਮਾਫੀ ਮੰਗਾਉਂਦੇ ਆ। ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਹੈ, ਇਹ ਬੇਸੁਰੀਆਂ ਗੱਲਾਂ ਨੇ। ਕਹਿੰਦਾ ਇਹਨਾਂ ਦੇ ਵਿੱਚ ਕੁਝ ਨਹੀਂ ਰੱਖਿਆ, ਕਹਿੰਦਾ ਇਹ ਗੱਲਾਂ ਕਰਨ ਦਾ। ਮੈਂ ਫਿਰ ਦੂਜੀ ਗੱਲ, ਅਸੀਂ ਕਿਸੇ ਨੂੰ ਰੋਕ ਨਹੀਂ ਰਹੇ। ਜਿਹਨੇ ਨਹੀਂ ਮਾਫ ਕੀਤਾ ਉਹ ਕੰਪਲੇਂਟ ਕਰੇ, ਪਰਚਾ ਕਰਾਵੇ। ਅਸੀਂ ਰੋਕਿਆ ਕਿਸੇ ਨੂੰ? ਮੈਂ ਹਰੀਸ਼ ਸਿੰਗਲੇ ਦਾ ਕਿਸੇ ਨੂੰ ਫੋਨ ਗਿਆ ਵੀ ਤੂੰ ਇਹਦੇ ਖਿਲਾਫ ਕੁਛ ਨਾ ਕਰ? ਪ੍ਰੋਟੈਸਟ ਕਰੋ, ਧਰਨਾ ਲਾਓ, ਸੀਐਮ ਦੀ ਕੋਠੀ ਦਾ ਘਿਰਾਓ ਕਰੋ, ਡੀਜੀਪੀ ਦੀ ਕੋਠੀ ਦਾ ਘਿਰਾਓ ਕਰੋ, ਐਸਐਸਪੀ ਦੀ ਕੋਠੀ ਦਾ ਘਿਰਾਓ ਕਰੋ, ਜੋ ਮਰਜ਼ੀ ਕਰੋ। ਹਰ ਹਿੰਦੂ ਦੀ, ਨਿਮਾਣੇ ਹਿੰਦੂ ਦੀ ਵੀ ਆਪਣੀ ਸ਼ਰਧਾ ਹੈ।
ਮੈਂ ਆਪਣੇ ਸੰਗਠਨ ਦਾ ਮਾਲਿਕ ਹਾਂ। ਸਵਾਮੀ ਭੇਸ਼ਾਨੰਦ ਗਿਰੀ ਜਿਹੜੇ ਮਹੰਤ ਜਗਤ ਗੁਰੂ ਨੇ ਸਾਡੇ, ਉਹ ਆਪਣੇ ਸ਼ਿਵ ਸ਼ਕਤੀ ਸੇਵਾ ਦਲ ਟਰਸਟ ਦੇ, ਹਿੰਦੂ ਤਖਤ ਦੇ, ਹਿੰਦੂ ਸੁਰੱਖਿਆ ਸਮਿਤੀ ਦੇ ਉਹ ਮੁਖੀ ਨੇ। ਕਹਿੰਦਾ ਉੱਥੇ ਕਹਿ ਰਹੇ ਜੀ ਆਸ਼ੂਤੋਸ਼ ਗੌਤਮ ਜਿਹੜੇ ਰਾਸ਼ਟਰੀ ਪ੍ਰਧਾਨ ਆ ਉਹ ਹੈ ਨਹੀਂ ਸੀਗੇ। ਕੌਣ ਕਹਿੰਦਾ ਨਹੀਂ ਸੀਗੇ? ਕਹਿੰਦਾ ਉੱਥੇ ਹੀ ਸੀਗੇ, ਮੌਜੂਦ ਸੀ। ਕੁਸ਼ਲ ਚੋਪੜਾ ਵੀ ਉੱਥੇ ਮੌਜੂਦ ਸੀ, ਆਸ਼ੂਤੋਸ਼ ਗੌਤਮ ਵੀ ਉੱਥੇ ਮੌਜੂਦ ਸੀਗਾ। ਸਭ ਦੀ ਮੌਜੂਦਗੀ ਦੇ ਵਿੱਚ ਸਭ ਨੂੰ ਪੁੱਛ ਕੇ, ਸਭ ਦੀ ਸਲਾਹ ਦੇ ਨਾਲ ਫੈਸਲਾ ਲੈ ਕੇ ਜਗਤ ਗੁਰੂ ਪੰਚਾਨੰਦ ਗਿਰੀ ਦੀ ਜਿਹੜੀ ਚਲਾਈ ਹੋਈ ਰੀਤ ਹੈ, ਮੈਂ ਤਾਂ ਇਹ ਸਮਝਦਾ ਵੀ ਹਿੰਦੂ ਤਖਤ ਦੀ ਸ਼ੁਰੂਆਤ ਹੀ ਕੱਲ੍ਹ ਹੋਈ ਹੈ। ਪਹਿਲਾਂ ਤਾਂ ਹਿੰਦੂ ਤਖਤ ਨੂੰ ਸਭ ਨੇ ਵੇਚਿਆ, ਸਾਰੇ ਲਿਖੀ ਜਾਂਦੇ ਹਿੰਦੂ ਤਖਤ, ਹਿੰਦੂ ਤਖਤ, ਹਿੰਦੂ ਤਖਤ। ਹਿੰਦੂ ਤਖਤ ਲਈ ਕਿਸੇ ਨੇ ਕੀਤਾ ਕੀ ਹੈ? ਕੋਈ 2 ਸਾਲ ਤੋਂ ਆਇਆ, ਕੋਈ 4 ਸਾਲ ਤੋਂ ਆਇਆ। ਹਿੰਦੂ ਤਖਤ ਬਣਾਉਣ ਵਾਲੇ ਅਸੀਂ, ਉਹਦੇ ਜਨਮਦਾਤਾ ਅਸੀਂ, ਉਹਦੇ ਸੰਸਥਾਪਕ ਅਸੀਂ। ਕਿੱਦਾਂ ਅੱਜ ਕੋਈ 2 ਸਾਲ ਤੋਂ 3 ਸਾਲ ਤੋਂ ਆ ਕੇ ਕਹਿੰਦਾ ਮੈਂ ਹਿੰਦੂ ਤਖਤ।
2 ਸਾਲ 3 ਸਾਲ ਮਤਲਬ ਕੌਣ ਕੌਣ 2-3 ਸਾਲ ਤੋਂ ਤੁਸੀਂ ਕਹਿ ਰਹੇ ਹੋ?
ਪਤਾ ਸਮਝ ਜੂਗਾ ਜਿਹਦੇ ਬਾਰੇ ਮੈਂ ਕਹਿ ਰਿਹਾ, ਉਹਨੇ ਸਮਝ ਜਾਣਾ ਕਹਿੰਦਾ ਵੀ ਕਿਹਦੇ ਬਾਰੇ ਮੈਂ ਬੋਲ ਰਿਹਾ। ਮੈਂ ਨਾਂ ਲੈ ਕੇ ਆਪਣੀ ਜ਼ੁਬਾਨ ਗੰਦੀ ਨਹੀਂ ਕਰਨੀ ਕਹਿੰਦਾ। ਲੇਕਿਨ ਜਿਹਨੂੰ ਮੈਂ ਕਹਿ ਰਿਹਾ ਕਹਿੰਦਾ ਉਹ ਸਮਝ ਜੂਗਾ ਵੀ ਮੇਰੇ ਬਾਰੇ ਬੋਲਿਆ ਗਿਆ। ਫਿਰ ਮੈਂ ਰੋਕ ਨਹੀਂ ਰਿਹਾ। ਸਭ ਤੋਂ ਵੱਡੀ ਗੱਲ ਹੈ, ਜਾਂ ਤਾਂ ਮੈਂ ਉਹਨਾਂ ਨੂੰ ਫੋਨ ਕਰਕੇ ਕਹਾਂ ਵੀ ਤੁਸੀਂ ਯਾਰ ਕੁਛ ਨਾ ਕਰੋ, ਕਹਿੰਦਾ ਵੀ ਛੱਡ ਦਿਓ। ਕੋਈ ਵੀ ਇੱਕ ਪੰਜਾਬ ਚੋਂ ਬੰਦਾ ਕਹਿ ਦੇਵੇ ਵੀ ਹਰੀਸ਼ ਸਿੰਗਲੇ ਨੇ ਜਾਂ ਭੇਸ਼ਾਨੰਦ ਗਿਰੀ ਨੇ ਕਿਸੇ ਨੂੰ ਕਿਹਾ ਹੋਵੇ ਵੀ ਤੁਸੀਂ ਪ੍ਰੋਟੈਸਟ ਨਾ ਕਰੋ, ਤੁਸੀਂ ਕੰਪਲੇਨ ਨਾ ਕਰੋ, ਤੁਸੀਂ ਪਰਚਾ ਦਰਜ ਨਾ ਕਰੋ, ਤੁਸੀਂ ਖੁੱਲ੍ਹੇ ਹੋ, ਜੋ ਮਰਜ਼ੀ ਕਰਾਓ ਯਾਰ, ਲੇਕਿਨ ਸਾਡੀ ਮਾਫੀ ਦੇ ਉੱਪਰ ਜਿਹੜੀ ਮਾਫੀ ਅਸੀਂ ਦਿੱਤੀ ਹੈ ਉਸ ਤੇ ਕਿੰਤੂ ਪਰੰਤੂ ਕਰਨ ਵਾਲੇ ਤੁਸੀਂ ਕੋਈ ਨਹੀਂ ਹੈਗੇ। ਸਮਝੇ? ਮੈਂ ਹਿੰਦੂ ਤਖਤ ਦਾ ਮੁਖੀ ਹਾਂ, ਮੈਂ ਕਹਿੰਦਾ, ਮੈਂ ਪੰਚਾਨੰਦ ਗਿਰੀ ਦੇ ਵੇਲੇ ਵੀ ਲਿਖਦਾ ਸੀਗਾ, ਅੱਜ ਵੀ ਲਿਖਦਾ। ਜਿੰਨਾ ਹਿੰਦੂ ਸਮਾਜ ਦਾ ਕੰਮ ਅਸੀਂ ਕਰਦੇ ਹਾਂ ਨਾ, ਸਾਰੇ ਸਮਾਜ ਨੂੰ ਪਤਾ, ਸਾਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ। ਤੁਸੀਂ ਸਮਝੇ ਵੀ ਹਿੰਦੂ ਸਮਾਜ ਦੇ ਕੰਮ ਕੌਣ ਕਰਦਾ, ਹਿੰਦੂ ਸਮਾਜ ਦੀ ਲੜਾਈ ਕੌਣ ਲੜਦਾ। ਅਸੀਂ ਤਾਂ ਖਾਲਿਸਤਾਨੀਆਂ ਨੂੰ 20 ਵਾਰ ਮਾਫੀ ਦਿੱਤੀ ਹੈ, ਮੈਂ ਵੀਡੀਓ ਦੇ ਦਿੰਦਾ ਤੁਹਾਨੂੰ।
ਸਿੰਗਲਾ ਸਾਹਿਬ, ਸਿੰਗਲਾ ਸਾਹਿਬ, ਇੱਕ ਗੱਲ ਪੁੱਛਣੀ ਹੈ ਕਿ ਉਸ ਜਗ੍ਹਾ ਦੇ ਉੱਪਰ ਜਦੋਂ ਮਾਫੀ ਮੰਗੀ ਪਾਇਲ ਮਲਿਕ ਨੇ ਨਾ, ਸਾਰੇ ਸਨਾਤਨੀਆਂ ਦੇ ਵਿੱਚ ਆ ਕੇ ਮੰਦਿਰ 'ਚ ਆ ਕੇ ਮਾਫੀ ਮੰਗੀ, ਨਤਮਸਤਕ ਹੋਏ, ਸੇਵਾ ਵੀ ਕੀਤੀ ਹੈ ਨਾ, ਉਸ ਸਮੇਂ ਉੱਥੇ ਮੌਜੂਦ ਕੌਣ-ਕੌਣ ਸੀ, ਕਿਹੜੇ-ਕਿਹੜੇ ਸੰਗਠਨ ਉੱਥੇ ਮੌਜੂਦ ਸੀਗੇ? ਕਿਉਂਕਿ ਸੰਗਠਨਾਂ ਦੇ ਉੱਪਰ ਵੀ ਸਵਾਲ ਖੜੇ ਹੋ ਰਹੇ ਨੇ, ਕਹਿੰਦੇ ਕਿ ਬਿਨਾਂ ਦੱਸੇ ਲੋਕਾਂ ਨੂੰ ਬੁਲਾ ਲਿਆ ਉੱਥੇ, ਜਿਹੜੇ ਵੀ ਸੰਸਥਾਵਾਂ ਆਈਆਂ ਸੀ, ਕਹਿੰਦੇ ਬਿਨਾਂ ਦੱਸੇ ਉਹਨਾਂ ਨੂੰ ਗੁੰਮਰਾਹ ਕਰਕੇ ਬੁਲਾ ਲਿਆ। ਮਹਾਮੰਡਲੇਸ਼ਵਰ ਗੱਗੀ ਪੰਡਤ ਜਿਹੜੇ ਨੇ ਉਹ ਕਹਿੰਦੇ ਪਏ ਨੇ, ਸਵਾਲ ਖੜੇ ਕਰ ਰਹੇ ਨੇ ਲਗਾਤਾਰ।
ਫਿਰ ਲੈ ਆਉਣ ਉਹਨਾਂ ਨੂੰ, ਉਹਨਾਂ ਦਾ LIVE ਕਰਾ ਕੇ ਕਹਿ ਦੇਣ ਵੀ ਸਾਨੂੰ ਬਿਨਾਂ ਦੱਸੇ ਬੁਲਾਇਆ ਸੀ। ਹਾਲ ਦੇ ਵਿੱਚ ਜਾਣ ਤੋਂ ਪਹਿਲਾਂ ਗੁਰੂ ਜੀ ਵਾਲੇ ਕਮਰੇ ਦੇ ਵਿੱਚ ਬਹਿ ਕੇ।
ਕੌਣ-ਕੌਣ ਸੀਗਾ ਉੱਥੇ?
ਉੱਥੇ ਬਲਵਿੰਦਰ ਸ਼ਿਵਾਏ ਸਨਾਤਨ ਹਿੰਦੂ ਰਕਸ਼ਾ ਦਲ, ਸਚਿਨ ਆਜ਼ਾਦ ਹਿੰਦੂ ਸ਼ਿਵ ਸੈਨਾ, ਬੱਬੇ ਭਾਰਦਵਾਜ
ਕਿਹੜੇ ਕਿਹੜੇ?
ਉਹ ਆਪਣਾ ਬਜਰੰਗ ਦਲ ਹਿੰਦ ਤੇ ਹੋਰ ਕਈ ਸੰਗਠਨ ਦੇ ਲੋਕ ਸੀਗੇ। ਕਹਿੰਦਾ ਹਿੰਦੂ ਸੁਰੱਖਿਆ ਸਮਿਤੀ ਤੋਂ ਕੁਸ਼ਲ ਚੋਪੜਾ, ਆਸ਼ੂਤੋਸ਼ ਗੌਤਮ, ਸਮਝੇ। ਮੈਂ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦਾ ਪੰਜਾਬ ਪ੍ਰਧਾਨ ਤੇ ਹਿੰਦੂ ਤਖਤ ਮੁਖੀ, ਸਮਝੇ। ਉੱਥੇ 15 ਕੁ ਸੰਗਠਨ ਮੈਂ ਤੁਹਾਨੂੰ ਕਹਿ ਰਿਹਾ ਵੀ ਸੀਗੇ ਕਹਿੰਦਾ, ਹੋਰ ਬ੍ਰਾਹਮਣ ਸਭਾ, ਅਗਰਵਾਲ ਸਭਾ, ਖੱਤਰੀ ਸਭਾ, ਬਹੁਤ ਨੁਮਾਇੰਦੇ।
ਮਤਲਬ ਕਾਫੀ ਸੰਗਠਨ ਸੀਗੇ ਉੱਥੇ ਨਾ, ਜਿਨ੍ਹਾਂ ਦੀ ਮੌਜੂਦਗੀ 'ਚ ਸਾਰੀ ਮਾਫੀ ਹੋਈ ਹੈ ਨਾ।
ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ ਵੀ ਉੱਥੇ ਕੋਈ ਇੱਕ ਬੰਦਾ ਨਹੀਂ, ਉੱਥੇ 100-200 ਬੰਦਿਆਂ ਦੀ ਮੌਜੂਦਗੀ ਦੇ ਵਿੱਚ, ਸਮਝੇ, 100-200 ਬੰਦਿਆਂ ਦੀ ਮੌਜੂਦਗੀ ਦੇ ਵਿੱਚੋਂ ਮਾਫੀਨਾਮਾ ਹੋਇਆ ਔਰ ਪ੍ਰੋਪਰ ਸ਼ਬਦ ਜਿਹੜੇ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਸਮੂਹ ਹਿੰਦੂ, ਸਮੂਹ ਹਿੰਦੂ ਸੰਗਠਨ, ਸਮੂਹ ਕਾਲੀ ਭਗਤ ਤੋਂ ਮਾਫੀ ਮੰਗਵਾਈ ਗਈ ਹੈ। ਕੋਈ ਇਹ ਨਹੀਂ ਕਿਹਾ ਕਿ ਹਿੰਦੂ ਤਖਤ ਤੋਂ ਮਾਫੀ ਮੰਗ ਲਓ।
ਲਿਖਤੀ ਮਾਫੀ ਹੋਈ ਸੀਗੀ ਜਿਵੇਂ ਸਲੀਮ ਦੀ ਹੋਈ ਸੀਗੀ?
ਨਹੀਂ ਨਹੀਂ ਯਾਰ, ਲਿਖਤੀ ਦੀ ਲੋੜ ਹੀ ਨਹੀਂ ਹੈ। ਜਦੋਂ ਇੱਕ ਆ ਮਾਈਕ ਤੁਹਾਡੇ ਹੱਥ 'ਚ ਹੈ, ਜਦੋਂ ਮੈਂ ਮਾਈਕ ਤੇ ਬੋਲਤਾ ਫਿਰ ਲਿਖਤ ਕੀ ਰਹਿ ਗਈ? ਇਹ ਤਾਂ ਸਭ ਤੋਂ ਵੱਡਾ ਸਬੂਤ ਹੈ। ਜਦੋਂ ਮੈਂ ਮਾਈਕ ਫੜਾ ਕੇ ਉਹਨਾਂ ਨੂੰ ਸਾਰੇ ਮੀਡੀਆ ਦੇ ਸਾਹਮਣੇ ਹੀ ਬੁਲਵਾਤਾ।
ਨਹੀਂ, ਤੁਸੀਂ ਗੰਗਾ ਜਲ ਪਿਲਾਇਆ ਸੀਗਾ, ਜਿਸ ਤਰ੍ਹਾਂ ਮੌਲੀ ਤਿਲਕ ਵਗੈਰਾ ਬਣਵਾਇਆ ਸੀਗਾ ਉਹਨਾਂ ਦੇ? ਆਸਥਾ ਚੈੱਕ ਕੀਤੀ ਤੁਸੀਂ?
ਯਾਰ ਦੇਖੋ,
ਜਿਹੜਾ ਜਿਸ ਤਰ੍ਹਾਂ ਸਵਾਲ ਖੜੇ ਹੋ ਰਹੇ ਨੇ, ਕਹਿੰਦੇ ਕਿ ਆਸਥਾ ਨਹੀਂ ਚੈੱਕ ਕੀਤੀ। ਗੱਗੀ ਪੰਡਤ ਕਹਿੰਦੇ ਕਿ ਭਾਈ ਉਹਦੀ ਆਸਥਾ ਚੈੱਕ ਕਰਨੀ ਸੀਗੀ।
ਮੈਂ ਇਨਸਾਨੀਅਤ ਨਾਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਆਪਣੇ ਹਿੰਦੂਆਂ ਨੂੰ ਹੀ ਧਰਮ ਪਰਿਵਰਤਨ ਤੋਂ ਰੋਕ ਲਈਏ। ਮੈਂ ਨਹੀਂ ਕਹੂੰਗਾ ਵੀ ਕਿਸੇ ਦਾ ਮੈਂ ਕਿਸੇ ਨੂੰ ਆ ਕੇ ਕਹਾਂ ਵੀ ਜ਼ਬਰਦਸਤੀ ਤੂੰ ਗੰਗਾ ਜਲ ਲੈ, ਜ਼ਬਰਦਸਤੀ ਮੈਂ ਤਿਲਕ ਲਾਵਾਂ ਕਿਸੇ ਦੇ, ਜ਼ਬਰਦਸਤੀ ਮੈਂ ਮੌਲੀ ਬੰਨਾ, ਵਾਏ ਮੇਰੇ ਕੋਲ ਕੀ ਅਧਿਕਾਰ ਹੈ? ਸਮਝੇ? ਕੱਲ ਨੂੰ ਮੈਂ ਕਿਸੇ ਨੂੰ ਕਹਾਂ ਤੂੰ ਪੱਗ ਤਾਰ ਕੇ ਤਿਲਕ ਲਾ ਲਾ, ਵਾਏ ਕਿਉਂ? ਇੱਕ ਹੋਰ ਗੁਨਾਹ ਕਰਾ ਦੇਵਾਂ ਮੈਂ? ਇੱਕ ਗੁਨਾਹ ਦਾ ਉਹ ਪਛਤਾਵਾ ਕਰਨ ਆਇਆ, ਇੱਕ ਗੁਨਾਹ ਉਸ ਤੋਂ ਮੈਂ ਹੋਰ ਕਰਵਾ ਦੇਵਾਂ, ਕੀ ਸਮਝੇ? ਵੀ ਕੱਲ ਨੂੰ ਉਹਦੇ ਮਗਰ ਕਿਹਦਾ ਦੂਜੇ ਉਹਦੇ ਧਰਮ ਵਾਲੇ ਪੈ ਜਾਣ, ਸਮਝੇ?
ਬਿਲਕੁਲ।
ਪਹਿਲਾਂ ਤੂੰ ਕੱਲ ਨੂੰ ਉਹਦੇ ਧਰਮ ਵਾਲੇ ਉਹਦੇ ਮਗਰ ਪੈ ਜਾਣ ਵੀ ਤੂੰ ਕਿਹਦਾ ਗੰਗਾ ਜਲ ਕਿਉਂ ਪੀ ਕੇ ਆ ਗਿਆ, ਤੂੰ ਤਿਲਕ ਕਿਉਂ ਲਵਾ ਕੇ ਆ ਗਿਆ। ਮੈਂ ਨਵਾਂ ਵਿਵਾਦ ਥੋੜਾ ਖੜਾ ਕਰਨਾ ਹੈ। ਮੈਂ ਉਸ ਵਿਵਾਦ ਨੂੰ ਖਤਮ ਕਰਨ ਦੇ ਲਈ ਕਹਿੰਦਾ ਉਸ ਨੂੰ ਮਾਫੀ ਦਿੱਤੀ ਆ, ਸਮਝੇ? ਨਾ ਕਿ ਕੋਈ ਨਵਾਂ ਵਿਵਾਦ ਪੈਦਾ ਕਰਨ ਦੇ ਲਈ। ਜਿਹੜੇ ਲੋਕ ਆਪਣੇ ਵਿਚਾਰ ਪ੍ਰਗਟ ਕਰ ਰਹੇ ਨੇ, ਉਹਨਾਂ ਦੇ ਆਪਣੇ ਪਰਸਨਲ ਵਿਚਾਰ ਨੇ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਸਮਝੇ? ਮੈਂ ਕਹਿੰਦਾ ਵੀ ਤੁਸੀਂ ਕਰੋ ਯਾਰ, ਕੁਝ ਕਰਕੇ ਤਾਂ ਦਿਖਾਓ।
ਨਹੀਂ, ਉਹ ਤਾਂ ਕਹਿੰਦੇ ਕਿ ਤੁਸੀਂ ਮਾਫੀ ਨਹੀਂ ਮੰਗਵਾ ਸਕਦੇ ਹੈਗੇ, ਕਿ ਚੈਰੀਟੇਬਲ ਟਰਸਟ ਕਿੱਦਾਂ ਮਾਫੀ ਮੰਗਵਾ ਸਕਦੇ ਨੇ?
ਕੀ ਹਾਂਜੀ
ਬ੍ਰਹਮਾਨੰਦ ਗਿਰੀ ਜਿਹੜੇ ਹੈਗੇ ਨੇ ਨਾ, ਜੱਗੀ ਪੰਡਤ, ਉਹ ਕਹਿੰਦਾ ਕਿ ਬਈ ਇਹ ਮਾਫੀ ਕਿੱਦਾਂ ਮੰਗੀ ਗਈ, ਕਿ ਕਿਸ ਤਰ੍ਹਾਂ ਮੰਗਵਾ ਲਈ?
ਯਾਰ ਉਹਨਾਂ ਦੇ ਯਾਰ ਮੈਂ ਕਹਿ ਰਿਹਾ, ਮੈਂ ਹਿੰਦੂ ਤਖਤ ਦਾ ਮੁਖੀ ਹਾਂ। ਮੈਂ ਜਗਤ ਗੁਰੂ ਪੰਚਾਨੰਦ ਗਿਰੀ ਵੇਲੇ ਵੀ ਸੀ, ਮੈਂ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦਾ ਪੰਜਾਬ ਪ੍ਰਧਾਨ ਹਾਂ, ਸਮਝੇ? ਉਹ ਕੱਲੀ ਮਹਿਲਾ ਭਾਰਤ ਦੇ ਵਿੱਚ ਜਿਹੜੀ ਜੂਨੇ ਅਖਾੜੇ ਤੋਂ ਮਹਾਮੰਡਲੇਸ਼ਵਰ ਹੈ, ਜਗਤ ਗੁਰੂ ਹੈ, ਸਮਝੇ? ਉਹਨੂੰ ਬਣੀ ਨੂੰ ਕਿੰਨੇ ਹੋ ਗਏ? 2 ਸਾਲ, 3 ਸਾਲ। ਜਿਹੜੇ ਕਹਿ ਰਹੇ ਨੇ ਉਹਨਾਂ ਨੂੰ 2 ਮਹੀਨੇ ਹੋਏ ਨੇ, 4 ਹਲੇ।
ਸਮਝੇ? ਆਪਣੀ ਚੱਦਰ ਦੇਖ ਕੇ ਕਹਿੰਦਾ ਆਪਣੇ ਮੂੰਹ ਚੋਂ ਕਹੀ ਹੋਈ ਗੱਲ ਨਾ ਵਾਪਸ ਦੁਬਾਰਾ ਮੂੰਹ 'ਚ ਨਹੀਂ ਪੈਂਦੀ ਹੁੰਦੀ। ਸਮਝੇ? ਸੋਚ ਕੇ ਬੋਲਣਾ ਚਾਹੀਦਾ ਕਿ ਅਸੀਂ ਆਪਣੇ ਹਿੰਦੂ ਧਰਮ ਦਾ ਜਲੂਸ ਨਾ ਕੱਢੀਏ। ਜੇ ਉਹਨਾਂ ਦੀਆਂ ਲੱਤਾਂ ਭਾਰ ਝੱਲਦੀਆਂ ਨੇ, ਉਹਨਾਂ 'ਚ ਦਮ ਹੈਗਾ, ਮੈਂ ਤਾਂ ਕਹਿ ਰਿਹਾ ਕਹਿੰਦਾ ਕਰਾਓ ਪਰਚਾ, ਜਾਓ ਕਰ ਦੋ ਤੇ ਹਮਲਾ।
ਨਹੀਂ, ਉਹ ਤਾਂ ਕਹਿੰਦੇ ਅਸੀਂ ਮੋਹਾਲੀ ਅਸੀਂ ਐਸਐਸਪੀ ਨੂੰ ਮਿਲਾਂਗੇ, ਪਰਚਾ ਵੀ ਦਰਜ ਕਰਵਾਵਾਂਗੇ, ਜਿਹੜੀ ਸਾਡੀ ਆਸਥਾ ਭੰਗ ਹੋਈ ਹੈ, ਜੋ ਇਹਨਾਂ ਨੇ ਗੁਨਾਹ ਕੀਤਾ ਹੈ ਕਿ ਸਜ਼ਾ ਮਿਲੇਗੀ, ਕਿਉਂਕਿ ਕਹਿੰਦੇ ਕਿ ਹਰ ਧਰਮ ਦੇ ਵਿੱਚ ਮਾਫੀ ਹੈਗੀ ਹੈ। ਜ਼ਰੂਰ ਸਾਡੇ ਸਨਾਤਨੀ ਧਰਮ 'ਚ ਵੀ ਕਹਿੰਦੇ ਮਾਫੀ ਹੈ, ਲੇਕਿਨ ਜੋ ਇਹਨਾਂ ਦਾ ਧਰਮ ਹੈ ਕਹਿੰਦੇ ਪਾਇਲ ਮਲਿਕ ਉਹਨਾਂ ਦਾ, ਉਸੇ ਧਰਮ 'ਚ ਮਾਫੀ ਨਹੀਂ ਹੈਗੀ ਕਿ ਜੇ ਬੇਅਦਬੀ ਕਰਨੀ ਸੀ ਆਪਣੇ ਧਰਮ 'ਚ ਕਰਦੇ।
ਗੱਲ ਇਹ ਹੈ ਜੀ, ਕਹਿੰਦਾ ਅਸੀਂ ਕਿਸੇ ਨੂੰ ਨਾ ਰੋਕਿਆ ਨਾ ਰੋਕੀਏ, ਕੀ ਸਮਝੇ? ਜਿਹਨੇ ਪਰਚਾ ਕਰਾਉਣਾ ਕਰਾਵੇ। ਅਸੀਂ ਕਦ ਕਹਿ ਰਹੇ ਹਾਂ? ਅਸੀਂ ਕਿਸੇ ਨੂੰ ਅਪੀਲ ਤਾਂ ਕੀਤੀ ਨਹੀਂ ਵੀ ਇਹਦੇ ਖਿਲਾਫ ਅੱਜ ਤੋਂ ਬਾਅਦ ਕੋਈ ਕਾਰਵਾਈ ਨਹੀਂ ਕਰੂਗਾ। ਜੇ ਉਹਨੂੰ ਵੀ ਇਹ ਕਿਹਾ ਵੀ ਜੇ ਤੂੰ ਦੁਬਾਰਾ ਕੋਈ ਸਨਾਤਨ ਦਾ ਅਪਮਾਨ ਕਰੇਂਗੀ ਤਾਂ ਅਸੀਂ ਪਰਚਾ ਵੀ ਕਰਾਵਾਂਗੇ ਔਰ ਕੁਟਾਪਾ ਵੀ ਕਰਾਂਗੇ।
ਪਾਇਲ ਮਲਿਕ ਨੂੰ ਤੁਸੀਂ ਕਿਹਾ?
ਬਿਲਕੁਲ ਸਾਫ਼ ਲਫ਼ਜ਼ਾਂ 'ਚ ਵੀਡੀਓ ਕੱਢ ਲਓ। ਦੀਦੀ ਨੇ ਵਰਡ ਬੋਲੇ ਨੇ ਕਿ ਲਾਸਟ ਮੌਕਾ, ਇੱਕ ਮੌਕਾ ਤੇਰੇ ਬੱਚਿਆਂ ਤੇ ਤਰਸ ਖਾ ਕੇ ਤੈਨੂੰ ਦਿੱਤਾ ਜਾ ਰਿਹਾ। ਹਾਂਜੀ, ਵੀ ਜੇ ਦੁਬਾਰਾ ਕੋਈ ਇਹੋ ਜਿਹੀ ਗਲਤੀ ਕਹਿੰਦਾ ਹਿੰਦੂ ਅਪਮਾਨ ਧਰਮ ਦੇ ਅਪਮਾਨ ਵਾਲੀ ਆਊਗੀ ਤਾਂ ਤੇਰੇ ਤੇ ਪਰਚਾ ਦਰਜ ਹੋਊਗਾ, ਤੇਰਾ ਕੁਟਾਪਾ ਵੀ ਹੋਊਗਾ।
ਸਿੰਗਲਾ ਸਾਹਿਬ, ਬਾਕੀ ਤੁਸੀਂ ਸਨਾਤਨੀਆਂ ਨੂੰ ਜਾਂ ਹਨਾ ਹੋਰ ਧਰਮ ਦੇ ਜਿਹੜੇ ਲੋਕ ਨੇ ਇਸ ਤਰ੍ਹਾਂ ਦੀ ਗਲਤੀਆਂ ਕਰ ਬੈਠਦੇ ਨੇ, ਬਾਅਦ ਚੋਂ ਮਾਫੀ ਮੰਗਣੀ ਪੈਂਦੀ ਹੈ, ਉਹਨਾਂ ਨੂੰ ਕੀ ਕਹੋਗੇ ਤੁਸੀਂ ਹਨਾ? ਕਿਉਂਕਿ ਹਰ ਧਰਮ ਦਾ ਇੱਕ ਆਦਰ ਮਾਨ ਸਤਿਕਾਰ ਹੁੰਦਾ, ਇੱਕ ਮਾਨਤਾ ਹੁੰਦੀ ਹੈ ਨਾ, ਹਰ ਧਰਮ ਦੇ ਲੋਕਾਂ ਦੀ ਇੱਕ ਭਾਵਨਾ ਹੁੰਦੀ ਹੈ, ਜਦੋਂ ਉਸ ਨੂੰ ਠੇਸ ਪਹੁੰਚਦੀ ਹੈ ਤਾਂ ਸਵਾਲ ਤਾਂ ਖੜੇ ਹੁੰਦੇ ਹੀ ਨੇ।
ਬਿਲਕੁਲ ਠੀਕ ਹੈ, ਕਿਸੇ ਧਰਮ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਚਾਹੇ ਕਿਸੇ ਦਾ ਵੀ ਧਰਮ ਹੋਵੇ, ਕੋਈ ਧਰਮ ਹੋਵੇ। ਠੀਕ ਹੈ ਜੀ, ਮੈਂ ਤੁਹਾਨੂੰ ਕਿਹਾ ਵੀ ਮੈਂ ਇੱਕ ਧਰਮ ਦਾ ਉਸਨੇ ਅਪਮਾਨ ਕਰਤਾ, ਦੂਜਾ ਤੁਸੀਂ ਕਹਿੰਦੇ ਜੀ ਉਹਨੂੰ ਗੰਗਾ ਜਲ ਪਿਲਾ ਕੇ, ਤਿਲਕ ਲਾ ਕੇ, ਖੰਮਣੀ ਬੰਨ੍ਹ ਕੇ ਕਹਿੰਦਾ ਉਹਨੂੰ ਹਿੰਦੂ ਬਣਾਉਣਾ ਸੀਗਾ, ਮੈਂ ਹੁਣ ਦੂਜੇ ਧਰਮ ਦਾ ਵੀ ਅਪਮਾਨ ਕਰਾ ਦਿੰਦਾ, ਠੀਕ ਹੈ ਜੀ, ਨਵਾਂ ਵਿਵਾਦ ਖੜਾ ਕਰ ਦਿੰਦਾ। ਇਹ ਜਿਹੜੇ ਲੋਕ ਜਿਨ੍ਹਾਂ ਦੀ ਕਹਿੰਦਾ ਦੁਕਾਨਦਾਰੀ WhatsApp ਔਰ Facebook ਤੇ ਚੱਲਦੀ ਹੈ ਨਾ, ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ। ਕਹਿੰਦਾ ਜਿਹੜਾ ਕੋਈ ਸਿਆਣਾ ਬੰਦਾ, ਸਮਝਦਾਰ ਬੰਦਾ ਕਹਿੰਦਾ ਉਹ ਉਸ ਨੂੰ ਕਹਿੰਦਾ ਐਸਾ ਕੋਈ ਕਹਿੰਦਾ ਹੈ ਨੀ ਗਾ ਸਿਸਟਮ ਕਹਿੰਦਾ ਵੀ ਉਹ ਕਿਸੇ ਨੂੰ ਏਦਾਂ ਕਹੇ ਵੀ ਤੂੰ ਮੁਸਲਮਾਨ ਹੈ, ਤੇ ਸਮਝੇ ਤੂੰ ਮੁਸਲਮਾਨ ਧਰਮ ਛੱਡ ਕੇ ਹਿੰਦੂ ਚ ਆ ਜਾ। ਯਾਰ ਆਪਣੇ ਹਿੰਦੂਆਂ ਨੂੰ ਰੋਕ ਲਓ ਈਸਾਈ ਬਣਨ ਤੋਂ, ਸਭ ਤੋਂ ਵੱਡਾ ਮੁੱਦਾ ਪੰਜਾਬ ਦਾ। ਸਮਝੇ? ਈਸਾਈ ਬਣਨ ਤੋਂ ਕਹਿੰਦਾ ਹਿੰਦੂਆਂ ਨੂੰ ਰੋਕ ਲਓ, ਸਿੱਖਾਂ ਨੂੰ ਰੋਕ ਲਓ, ਜਿਹੜਾ ਧਰਮ ਪਰਿਵਰਤਨ ਹੋ ਰਿਹਾ। ਲੇਕਿਨ ਸਾਡੇ ਸਨਾਤਨ ਦਾ ਕਲਚਰ ਹੈ ਕਿ ਅਗਰ ਕੋਈ ਸਾਡੇ ਘਰ ਚੱਲ ਕੇ ਦੁਸ਼ਮਣ ਵੀ ਆ ਜਾਵੇ, ਸਮਝੇ, ਤਾਂ ਅਸੀਂ ਉਹਨੂੰ ਦੁਸ਼ਮਣ ਨਹੀਂ ਸਮਝਦੇ, ਉਹਦੀ ਆਏ ਦੀ ਪੂਰੀ ਆਓ ਭਗਤ ਕਰਦੇ ਹਾਂ ਤੇ ਉਹਦੇ ਕੀਤੇ ਹੋਏ ਗੁਨਾਹ ਨੂੰ ਅਸੀਂ ਮਾਫ ਕਰਦੇ ਹਾਂ।
ਬਿਲਕੁਲ, ਪਾਇਲ ਮਲਿਕ ਦੀ ਮਾਫੀ ਨੂੰ ਲੈ ਕੇ ਕਾਫੀ ਵੱਡੇ ਸਵਾਲ ਖੜੇ ਹੋ ਰਹੇ ਸੀਗੇ, ਲੇਕਿਨ ਜਿਹੜੀ ਕੱਲ ਮਾਫੀ ਦੀ ਸ਼ੁਰੂਆਤ ਹੋਈ ਸੀਗੀ ਉਹ ਪਟਿਆਲਾ ਦੇ ਇਤਿਹਾਸਿਕ ਪ੍ਰਸਿੱਧ ਕਾਲੀ ਮਾਤਾ ਮੰਦਿਰ ਤੋਂ ਹੋਈ ਸੀ, ਜਿੱਥੇ ਲੱਖਾਂ ਲੋਕ ਦੂਰ ਦੁਰਾਡੇ ਪਿੰਡਾਂ, ਸ਼ਹਿਰਾਂ ਤੋਂ, ਵਿਦੇਸ਼ਾਂ ਤੋਂ ਨਤਮਸਤਕ ਹੋਣ ਦੇ ਲਈ, ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਦੇ ਲਈ ਪਹੁੰਚਦੇ ਨੇ। ਤਾਂ ਉੱਥੇ ਹੀ ਪਾਇਲ ਮਲਿਕ, ਅਰਮਾਨ ਮਲਿਕ ਆਪਣੇ ਬੱਚਿਆਂ ਸਣੇ ਪਹੁੰਚੇ ਸੀਗੇ। ਜੋ ਉਹਨਾਂ ਤੋਂ ਗਲਤੀ ਹੋਈ ਸੀਗੀ ਪਾਇਲ ਮਲਿਕ ਤੋਂ, ਉਹਨਾਂ ਨੇ ਸਨਾਤਨੀ ਸਭਾ ਦੇ ਵਿੱਚ ਆ ਕੇ ਜਿਹੜੀ ਪੂਰੀ ਕਹਿ ਸਕਦੇ ਵੱਖ-ਵੱਖ ਸੰਗਠਨ ਸੀਗੇ ਜਿੱਥੇ ਮੌਜੂਦ, ਸਨਾਤਨੀ ਮੌਜੂਦ ਸੀਗੇ, ਮੰਦਿਰ ਦੇ ਵਿੱਚ ਆਏ ਨਤਮਸਤਕ ਹੋਣ ਦੇ ਲਈ ਸ਼ਰਧਾਲੂ ਮੌਜੂਦ ਸੀਗੇ, ਉੱਥੇ ਆ ਕੇ ਉਹਨਾਂ ਨੇ ਮਾਫੀ ਮੰਗੀ। ਉਸ ਤੋਂ ਬਾਅਦ ਜਿਹੜੀ ਸੇਵਾ ਸੰਗਠਨਾਂ ਦੀ ਤਰਫ ਤੋਂ ਦਿੱਤੀ ਗਈ ਸੀਗੀ, ਜੋ ਗਲਤੀ ਹੋਈ ਸੀਗੀ ਉਸ ਨੂੰ ਲੈ ਕੇ ਜੋ ਸਜ਼ਾ ਮਿਲੀ ਸੀਗੀ ਕਿ ਭਾਂਡੇ ਮਾਂਜਣੇ ਆ 1 ਘੰਟਾ ਤੇ ਉਸ ਤੋਂ ਬਾਅਦ ਲੰਗਰ ਵਰਤਾਉਣਾ 1 ਘੰਟਾ, ਤਾਂ ਉਹਨਾਂ ਨੇ ਇਹ ਸਾਰੀ ਜਿਹੜੀਆਂ ਭੁੱਲਾਂ ਬਖਸ਼ਾਈਆਂ ਸੀਗੀਆਂ ਮੰਦਿਰ ਦੇ ਵਿੱਚ ਆ ਕੇ। ਲੇਕਿਨ ਉਸ ਤੋਂ ਬਾਅਦ ਵੀ ਸਵਾਲ ਖੜੇ ਹੋ ਰਹੇ ਸੀਗੇ ਕਿ ਮਾਫੀ ਕਿਸ ਤਰ੍ਹਾਂ ਮਿਲ ਸਕਦੀ ਹੈ, ਜਿਹੜੀ ਗਲਤੀ ਹੋਈ ਹੈ ਉਸ ਨੂੰ ਲੈ ਕੇ ਪਰਚਾ ਦਰਜ ਹੋਣਾ ਚਾਹੀਦਾ ਹੈ। ਤਾਂ ਉਸੇ ਮੌਕੇ ਤੇ ਜਿਹੜੇ ਹਰੀ ਸਿੰਗਲਾ ਹੋਣੀ ਮੌਜੂਦ ਸੀਗੇ, ਇਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਹਾਡੀ ਆਸਥਾ ਭੰਗ ਹੋਈ ਹੈ, ਤੁਹਾਡੀ ਦਿਲ ਨੂੰ ਠੇਸ ਪਹੁੰਚੀ ਹੈ, ਤੁਸੀਂ ਜ਼ਰੂਰ ਪਰਚਾ ਕਰਵਾਓ। ਲੇਕਿਨ ਜਦੋਂ ਉਹਨਾਂ ਨੇ ਕਾਲੀ ਦੇਵੀ ਮੰਦਿਰ ਦੇ ਵਿੱਚ ਆ ਕੇ ਮਾਤਾ ਰਾਣੀ ਦੀ ਹਾਜ਼ਰੀ ਦੇ ਵਿੱਚ ਆ ਕੇ ਮਾਫੀ ਮੰਗੀ ਹੈ, ਤਾਂ ਉਹਨਾਂ ਨੂੰ ਮਾਫੀ ਜ਼ਰੂਰ ਮਿਲਣੀ ਚਾਹੀਦੀ ਹੈ ਇੱਕ ਵਾਰੀ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।